ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਛੇ ਵਜੇ ਦੇ, ਬਿਲਕੁਲ ਸਹੀ ਛੇ ਵੱਜ ਗਏ। ਬਾਹਰੋਂ ਮੈਂ ਕੱਪੜੇ ਧੋ ਕੇ ਆਈ ਹਾਂ, ਕੱਪੜੇ ਧੋ ਕੇ ਸੁੱਕਣੇ ਪਾਤੇ। ਅਰਲੀ ਉੱਠ ਖੜੀ ਸੀ ਮੈਂ ਸਵੇਰੇ, ਪੌਣੇ ਪੰਜ ਉੱਠ ਖੜੀ ਸੀ, ਪੌਣੇ ਪੰਜ ਮਸ਼ੀਨ 'ਚ ਕੱਪੜੇ ਪਾਤੇ ਸੀ ਨਾਲ ਨਾਲ ਬਾਹਰ। ਅੱਜ ਮੈਂ ਵਾਕ ਨਹੀਂ ਕਰੀ, ਉਹੀ ਵਾਕ ਮੇਰੀ ਕੱਪੜਿਆਂ ਨੇ ਕਰਾਤੀ। ਬਾਹਰ ਜਾ ਰਹੀ ਸੀ ਕਿਉਂਕਿ ਮੈਂ ਸੈਮੀ ਧੋਤੇ ਨੇ ਕੱਪੜੇ, ਬਾਹਰ ਅੰਦਰ ਦਵਿੰਦਰ ਨੂੰ ਉਠਾਇਆ, ਫਿਰ ਉਹਨਾਂ ਨੂੰ ਪਾਣੀ ਦਿੱਤਾ, ਚਾਹ ਕਰੀ ਉਹਨਾਂ ਦੇ, ਬਾਹਰ ਅੰਦਰ ਮੇਰੇ ਗੇੜੇ ਲੱਗ ਰਹੇ ਸੀਗੇ। ਤੇ ਮੈਂ ਸਵੇਰੇ ਹਰੀ ਮੂੰਗੀ ਦੀ ਦਾਲ ਵਾਸ਼ ਕਰਕੇ ਭਿਉਂਤੀ ਸੀ, ਇਹਨੂੰ ਲਗਾਉਂਗੀ ਤੜਕਾ। ਪਹਿਲਾਂ ਮੈਂ ਬਹਿ ਕੇ ਆਪਣਾ ਪਾਣੀ ਦਾ ਗਲਾਸ ਹੋਰ ਪੀਣਾ, ਮੂੰਹ ਸੁੱਕਿਆ ਪਿਆ, ਭੱਜ ਦੌੜ ਕਰਕੇ ਪਿਆਸ ਲੱਗਦੀ ਆ। ਗਰਮੀ ਬਹੁਤ ਜ਼ਿਆਦਾ ਗਰਮੀ ਹੈ। ਮੈਂ ਕਿਹਾ ਕੱਪੜਾ ਸਵੇਰੇ ਸਵੇਰੇ ਕੰਮ ਠੰਡੇ ਠੰਡੇ ਨਿਬੇੜਦਾ, ਫਿਰ ਅੰਦਰਲਾ ਕੰਮ ਇੱਕ ਪਾਸੇ ਬੰਦਾ ਹੋ ਜਾਂਦਾ। ਤੇ ਹੁਣ ਅੰਦਰ ਕੰਮ ਕਰਦੇ ਆ, ਦਾਲ ਸਬਜ਼ੀ ਤਿਆਰੀ ਕਰਦੀ ਆ ਪਹਿਲਾਂ। ਦੇਖੋ, ਉਸ ਤੋਂ ਬਾਅਦ ਦੇਖੂੰਗੀ ਜੇ ਡਸਟਿੰਗ ਦਾ ਮੈਨੂੰ ਟਾਈਮ ਲੱਗਿਆ। ਵੈਸੇ ਡਸਟਿੰਗ ਮੈਂ ਲੌਬੀ ਦੀ ਕੱਲ੍ਹ ਕਰਤੀ ਸੀਗੀ, ਤੇ ਜੇ ਟਾਈਮ ਲੱਗਿਆ ਥੋੜ੍ਹੀ ਬਹੁਤ ਕਰ ਲੂੰਗੀ। ਇੱਧਰ ਮੈਂ ਰਾਤ ਨਾ ਭਿਉਂਤੀ ਸੀ ਯੈਲੋ ਮੂੰਗੀ ਦਾਲ। ਇਹਦੇ ਮੈਂ ਬ੍ਰੇਕਫਾਸਟ ਵਿੱਚ ਆਪਣੇ ਲਈ ਬਣਾਉਂਗੀ ਚੀਲੇ, ਸਬਜ਼ੀਆਂ ਪਾ ਕੇ ਦਹੀਂ ਨਾਲ ਖਾ ਲੂੰਗੀ। ਜੇ ਇਹਦੇ ਵਿੱਚ ਬੈਟਰ ਲੱਗਦਾ ਮੈਨੂੰ ਬਚਿਆ ਵੀ ਜ਼ਿਆਦਾ ਹੋਇਆ, ਫਿਰ ਮੈਂ ਦੁਪਹਿਰ ਵਾਸਤੇ ਰੱਖ ਲੂੰਗੀ। ਦੁਪਹਿਰੇ ਸਬਜ਼ੀ ਨਾਲ ਨਾ ਇੱਕ ਪਲੇਨ ਚੀਲਾ ਬਣਾ ਲੂੰਗੀ। ਤੇ ਹੁਣ ਆਰਾਮ ਨਾਲ ਬਹਿ ਕੇ ਪਹਿਲਾਂ ਪਾਣੀ ਪੀਂਦੇ ਹਾਂ। ਕੱਪੜੇ ਮੈਂ ਮਾਰਨਿੰਗ 'ਚ ਧੋ ਕੇ ਪਾਤੇ ਸੀ। ਜਿਵੇਂ ਮੈਂ ਹੁਣ ਥੋੜ੍ਹਾ ਥੋੜ੍ਹਾ ਜਲਦੀ ਉੱਠਣ ਲੱਗੇ, ਰੂਟੀਨ ਬਦਲ ਲਿਆ, ਤਾਂ ਕੰਮ ਵੀ ਬਹੁਤ ਵਧੀਆ ਠੰਡੇ ਠੰਡੇ ਹੋ ਜਾਂਦੇ ਨੇਗੇ ਅਤੇ ਬਿਲਕੁਲ ਐਂ ਭੱਜ ਦੌੜ ਵਾਲਾ ਰੂਟੀਨ ਨਹੀਂ ਹੁੰਦਾ, ਆਰਾਮ ਨਾਲ ਆਪਾਂ ਕੰਮ ਆਪਣੇ ਪਲਾਨ ਕਰਕੇ ਕਰ ਸਕਦੇ ਹਾਂ। ਅਤੇ ਕੱਪੜਿਆਂ ਦਾ ਮੈਨੂੰ ਐਂ ਸੀ ਵੀ ਸਵੇਰੇ ਮੈਂ ਜਲਦੀ ਜਲਦੀ ਕਰ ਜਾਂ, ਫਿਰ ਅੰਦਰਲਾ ਕੰਮ ਚਲੋ ਕਿਚਨ ਦਾ ਹੋਣ ਲੱਗ ਜੂਗਾ। ਕੱਪੜੇ ਮੈਂ ਵਾਸ਼ ਕਰਕੇ ਪਾਤੇ, ਕੱਪੜੇ ਵੀ ਕਾਫੀ ਸੀਗੇ, ਧੋਤੇ ਵੀ ਸੈਮੀ 'ਚ ਨੇ। ਗਰਮੀਆਂ ਵਾਲੇ ਕੱਪੜੇ ਮੈਂ ਥੋੜ੍ਹਾ ਸੈਮੀ 'ਚ ਹੀ ਧੋ ਕੇ ਰਾਜੀ ਹਾਂ, ਕਿਉਂਕਿ ਫੁੱਲੀ 'ਚ ਕਾਫੀ ਟਾਈਮ ਲੱਗਦਾ, ਘੱਟੋ ਘੱਟ ਡੇਢ ਘੰਟਾ ਲੱਗ ਜਾਂਦਾ ਅਤੇ ਕੱਪੜੇ ਇੰਨੇ ਜ਼ਿਆਦਾ ਗੰਦੇ ਨਹੀਂ ਹੁੰਦੇ, ਸਿਰਫ ਪਸੀਨੇ ਵਾਲੇ ਹੀ ਹੁੰਦੇ ਨੇ ਬਸ। ਆਹ ਵਾਲੇ ਕੋਰਨਰ ਦੀ ਥੋੜ੍ਹੀ ਜਿਹੀ ਮੈਂ ਸੈਟਿੰਗ ਚੇਂਜ ਕੀਤੀ ਹੈ। ਪਹਿਲਾਂ ਇੱਕ ਕੰਟੇਨਰ ਥੱਲੇ ਪਿਆ ਸੀ, ਉਹ ਮੈਂ ਉੱਪਰ ਰੱਖਤਾ ਅਤੇ ਇੱਥੇ ਮੈਂ ਘਿਓ ਵਾਲਾ ਕੰਟੇਨਰ ਰੱਖਤਾ। ਸੇਮ ਹੋ ਗਏ, ਸਟੀਲ ਦੇ ਇੱਕੋ ਹੀ ਲੁੱਕ ਆਉਂਦੇ, ਉੱਪਰ ਇੱਕੋ ਜਿਹੇ ਹੋ ਗਏ। ਜਿਹੜਾ ਆਇਲ ਡਿਸਪੈਂਸਰ ਪਿਆ ਸਰ੍ਹੋਂ ਤੇਲ ਵਾਲਾ, ਉਹ ਮੈਂ ਉੱਥੇ ਕੋਰਨਰ 'ਤੇ ਰੱਖਤਾ। ਇੱਦਾਂ ਥੋੜ੍ਹੀ ਸੈਟਿੰਗ ਚੇਂਜ ਹੋ ਗਈ। ਕਈ ਵਾਰ ਆਪਾਂ ਸੈਟਿੰਗ ਨਿਊ ਕਰਦੇ ਹਾਂ, ਆਪਾਂ ਪਹਿਲਾਂ ਪਹਿਲਾਂ ਪਤਾ ਨਹੀਂ ਲੱਗਦਾ ਹੈ ਨਾ ਵੀ ਕੀ ਚੀਜ਼ ਸੋਹਣੀ ਲੱਗ ਰਹੀ, ਫਿਰ ਜਿਵੇਂ ਜਿਵੇਂ ਉਹਨੂੰ ਆਪਾਂ ਦੇਖਦੇ ਆਉਂਦੇ ਹਾਂ, ਫਿਰ ਪਤਾ ਲੱਗਦਾ ਵੀ ਇਹ ਦੇਖਣ 'ਚ ਅੱਛਾ ਨਹੀਂ ਲੱਗ ਰਿਹਾ, ਕੁਛ ਗੜਬੜ ਜਿਹੀ ਲੱਗ ਰਹੀ ਹੈ, ਫਿਰ ਉਹ ਜਿਵੇਂ ਚੇਂਜ ਹੋ ਜਾਂਦਾ। ਇਸ ਕਰਕੇ ਪਹਿਲਾਂ ਮੈਂ ਰੱਖ ਦਿੱਤਾ, ਪਰ ਮੈਨੂੰ ਪਤਾ ਨਹੀਂ ਲੱਗਿਆ ਵੀ ਇਹ ਵਧੀਆ ਨਹੀਂ ਲੱਗ ਰਿਹਾ, ਪਰ ਹੁਣ ਵਧੀਆ ਲੱਗ ਰਿਹਾ ਵਾਲਾ ਕੋਰਨਰ। ਇਹ ਮੈਂ ਬਣਾਇਆ ਸੀ ਆਪਣੇ ਲਈ ਬ੍ਰੇਕਫਾਸਟ, ਦਲੀ ਹੋਈ ਪੀਲੀ ਮੂੰਗੀ ਦਾਲ ਦੇ ਚੀਲੇ ਵਿੱਚ ਸਬਜ਼ੀਆਂ ਪਾ ਕੇ, ਜੋ ਵੀ ਆਪਣੇ ਕੋਲ ਸਬਜ਼ੀਆਂ ਹੁੰਦੀਆਂ, ਪਿਆਜ਼, ਟਮਾਟਰ, ਹਰੀ ਮਿਰਚ, ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਮੈਨੂੰ ਬਹੁਤ ਪਸੰਦ ਆ ਹਰ ਇੱਕ ਚੀਜ਼ ਵਿੱਚ, ਅਤੇ ਦਹੀਂ ਨਾਲ ਮੈਨੂੰ ਚੀਲਾ ਪਸੰਦ ਆ। ਇੰਨੇ ਜ਼ਿਆਦਾ ਟੇਸਟੀ ਬਣੇ ਸੀ ਨਾ, ਬਿਲਕੁਲ ਐਂ ਲੱਗ ਰਿਹਾ ਸੀ ਜਿਵੇਂ ਆਪਾਂ ਬਹੁਤ ਹੀ ਸੋਫਟ ਜਿਹੇ ਆਲੂ ਵਾਲੇ ਪਰੌਂਠੇ ਖਾ ਰਹੇ ਹੁੰਦੇ ਹਾਂ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਦਾਲ ਨੂੰ ਪੰਜ ਛੇ ਘੰਟਿਆਂ ਲਈ ਭਿਓ ਕੇ ਪੀਸ ਲਿਓ, ਵਿੱਚ ਸਬਜ਼ੀਆਂ ਪਾ ਲਓ, ਚੀਲੇ ਬਣਾਇਓ, ਬੱਚਿਆਂ ਨੂੰ ਵੀ ਖਵਾਇਓ, ਬੱਚੇ ਵੀ ਬਹੁਤ ਪਸੰਦ ਕਰਨਗੇ। ਬਹੁਤ ਟੇਸਟੀ, ਪਰੌਂਠਿਆਂ ਵਰਗਾ ਟੇਸਟ ਆ ਰਿਹਾ ਸੀ ਬਿਲਕੁਲ।
ਅਤੇ ਹੁਣ ਜਿਵੇਂ ਜਿਵੇਂ ਕੱਪੜੇ ਸੁੱਕ ਰਹੇ ਸੀ ਅਤੇ ਮੈਂ ਉਤਾਰ ਕੇ ਅੰਦਰ ਲੈ ਕੇ ਆ ਰਹੀ ਸੀਗੀ। ਸਾਢੇ ਸੱਤ ਵਜੇ ਕੱਪੜੇ ਸੁੱਕ ਗਏ ਸੀ, ਸਾਢੇ ਸੱਤ ਵਜੇ ਦਾ ਇਹ ਟਾਈਮ ਆ। ਕਿਚਨ 'ਚ ਮੈਂ ਦਾਲ ਬਣਾ ਲਈ, ਆਪਣਾ ਬ੍ਰੇਕਫਾਸਟ ਕਰ ਲਿਆ, ਆਟਾ ਵਗੈਰਾ ਗੁੰਨਤਾ ਅਤੇ ਮੈਂ ਕਿਹਾ ਕੱਪੜਿਆਂ ਵੱਲ ਗੇੜਾ ਮਾਰਾਂ। ਅਤੇ ਪਹਿਲਾਂ ਮੈਂ ਅਲਟਾ ਪਲਟੀ ਇੱਕ ਵਾਰ ਵਿੱਚ ਹੀ ਕਰ ਗਈ ਸੀ ਪਹਿਲਾਂ, ਅਤੇ ਹੁਣ ਮੈਂ ਉਤਾਰ ਕੇ ਲੈ ਕੇ ਆਈ ਹਾਂ, ਸੁੱਕੇ ਪਏ ਸੀ ਆਲਮੋਸਟ, ਕਿਉਂਕਿ ਧੁੱਪ ਬਹੁਤ ਜ਼ਿਆਦਾ ਤੇਜ਼ ਹੈ, ਬਹੁਤ ਗਰਮੀ ਹੈ। ਅਤੇ ਫਿਰ ਮੈਨੂੰ ਐਂ ਹੁੰਦਾ ਕਿ ਚਲੋ ਜਿਹੜੇ ਕੱਪੜੇ ਸੁੱਕ ਗਏ ਫਟਾਫਟ ਉਤਾਰ ਲਾਂ। ਧੁੱਪ 'ਚ ਕੱਪੜਿਆਂ ਦਾ ਰੰਗ ਵੀ ਖਰਾਬ ਹੋ ਜਾਂਦਾ ਅਤੇ ਚਿੱਟੇ ਕੱਪੜੇ ਜਿਹੜੇ ਹੁੰਦੇ ਜਿਹੜਾ ਆਪਾਂ ਹਲਕਾ ਫੁਲਕਾ ਨੀਲ ਦਿੰਦੇ ਹਾਂ ਨਾ, ਨੀਲ ਉੱਡ ਜੇ ਜਾਂਦਾ। ਇਸ ਕਰਕੇ ਵੈਸੇ ਵੀ ਮੈਨੂੰ ਤਾਂ ਆਦਤ ਹੈ, ਮੈਂ ਕੱਪੜਿਆਂ 'ਤੇ ਗੇੜਾ ਮਾਰਦੀ ਰਹਿੰਦੀ ਹਾਂ, ਫਿਰ ਐਂ ਹੁੰਦਾ ਵੀ ਜਲਦੀ ਜਲਦੀ ਕੱਪੜੇ ਉਤਾਰ ਲਈਏ। ਜਿੰਨੇ ਕੱਪੜੇ ਹੁਣ ਧੋਤੇ ਨੇ ਸਾਰੇ ਹੁਣ ਪ੍ਰੈਸ ਵਾਲੇ ਹੋਣਗੇ, ਪ੍ਰੈਸ ਹੋਣਗੇ। ਅਤੇ ਕੱਪੜਿਆਂ ਨੂੰ ਸਿੱਧਾ ਕਰਕੇ ਮੈਂ ਚੇਅਰ 'ਤੇ ਰੱਖੀ ਜਾਂਦੀ ਹਾਂ ਤਾਂ ਕਿ ਇਹਨਾਂ ਵਿੱਚ ਹੋਰ ਵਲ ਨਾ ਪੈਣ। ਜੇ ਮੈਂ ਇੱਦਾਂ ਬੈੱਡ 'ਤੇ ਛੱਡ ਦੂੰਗੀ ਤਾਂ ਪਿਆਂ 'ਚ ਬਹੁਤ ਵਲ ਪੈ ਜਾਣਗੇ, ਜੋ ਪ੍ਰੈਸ ਕਰਨ ਵੇਲੇ ਫਿਰ ਥੋੜ੍ਹੀ ਟਾਈਮ ਵੱਧ ਲੱਗਦਾ, ਮਿਹਨਤ ਵੀ ਲੱਗਦੀ ਪ੍ਰੈਸ ਕਰਨ 'ਤੇ, ਟਾਈਮ ਵੀ ਲੱਗਦਾ ਫਿਰ, ਹੈ ਨਾ। ਵਲ ਘੱਟ ਹੋਣਗੇ ਫਿਰ ਉਨੇ ਆਪਾਂ ਪ੍ਰੈਸ ਚਲੋ ਘੱਟ ਨਾਲ ਸਰ ਜੂਗਾ। ਇੱਕ ਵਾਰ ਇੱਦਾਂ ਸਿੱਧੇ ਸਿੱਧੇ ਮੈਂ ਚੇਅਰ 'ਤੇ ਰੱਖ ਦਿੰਦੀ ਹੁੰਦੀ ਹਾਂ। ਹੁਣ ਗਰਮੀਆਂ 'ਚ ਕੋਟਨ ਦੇ ਕੱਪੜੇ ਹੁੰਦੇ ਨੇ ਅਤੇ ਕੋਟਨ ਦੇ ਪ੍ਰੈਸ ਵਾਲੇ ਵੀ ਸਾਰੇ ਪ੍ਰੈਸ ਵਾਲੇ ਹੋ ਜਾਂਦੇ ਨੇ। ਦਵਿੰਦਰ ਦੇ ਕੁੜਤੇ 'ਤੇ ਨਾ ਜਾਨਵਰ ਨੇ ਬਿੱਠ ਕਰਤੇ, ਮੈਂ ਕੱਪੜੇ ਜਦੋਂ ਹੁਣ ਦੇਖ ਰਹੀ ਸੀ, ਸਿੱਧੇ ਕਰ ਰਹੀ ਸੀ, ਤਾਂ ਮੇਰਾ ਕੰਮ ਵੱਧ ਗਿਆ ਇੰਨਾ ਕਿ ਮੈਨੂੰ ਇਹ ਦੁਬਾਰਾ ਵਾਸ਼ ਕਰਨਾ ਪਊਗਾ। ਅਤੇ ਇਹਨੂੰ ਕਰਕੇ ਲੈ ਕੇ ਆਉਂਦੀ ਹਾਂ ਵਾਸ਼। ਅਤੇ ਹੁਣ ਕਿਚਨ 'ਚ ਆ ਗਈ ਸੀ ਮੈਂ। ਕਿਚਨ 'ਚ ਮੈਂ ਬਣਾ ਰਹੀ ਸੀ ਚੋਕਲੇਟ ਵਾਲਾ ਕੇਕ। ਮੈਂ ਬਿਸਕਿਟਸ ਗ੍ਰਾਈਂਡ ਕਰ ਲਏ ਚੋਕਲੇਟ ਵਾਲੇ ਮਿਕਸੀ ਮਿਕਸੀ 'ਚ। ਜਿਹੜੇ ਵੀ ਤੁਹਾਡੇ ਕੋਲ ਬਿਸਕਿਟਸ ਹੋਣ, ਜੇ ਤੁਹਾਡੇ ਕੋਲ ਸਿੰਪਲ ਬਿਸਕਿਟਸ ਨੇ ਉਹ ਲੈ ਲਓ, ਉਹਦੇ ਵਿੱਚ ਆਪਾਂ ਕੋਕਾ ਪਾਊਡਰ ਪਾ ਕੇ ਉਹਨੂੰ ਚੋਕਲੇਟ ਫਲੇਵਰ ਦੇ ਸਕਦੇ ਵੀ। ਦੋ ਚਮਚੇ ਪੀਸੀ ਹੋਈ ਚੀਨੀ ਦੇ, ਦੋ ਚਮਚ ਮੈਂ ਦੇਸੀ ਘਿਓ ਦੇ ਪਾ ਰਹੀ ਹਾਂ। ਥੋੜ੍ਹਾ ਜਿਹਾ ਮੈਂ ਕੋਕਾ ਪਾਊਡਰ ਪਾਇਆ ਸੀਗਾ ਥੋੜ੍ਹਾ ਹੋਰ ਚੋਕਲੇਟੀ ਫਲੇਵਰ ਦੇਣ ਵਾਸਤੇ। ਅਤੇ ਇਹਦਾ ਬਣਾਵਾਂਗੇ ਆਪਾਂ ਕੇਕ। ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ ਅਤੇ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਬੇਕਿੰਗ ਪਾਊਡਰ। ਬਿਸਕਿਟ ਕੇਕ ਵਿੱਚ ਸਿਰਫ ਬੇਕਿੰਗ ਪਾਊਡਰ ਹੀ ਬਹੁਤ ਹੁੰਦਾ, ਕਿਉਂਕਿ ਬਿਸਕਿਟਸ ਜਦੋਂ ਬਣਦੇ ਨੇ ਤਾਂ ਉਹ ਉਹ ਪ੍ਰੋਸੈਸ ਵਿੱਚ ਵੀ ਕੋਈ ਰੇਜ਼ਿੰਗ ਲਈ ਕੋਈ ਚੀਜ਼ ਪਾਈ ਹੁੰਦੀ ਉਹਨਾਂ ਵਿੱਚ ਵੀ, ਇੰਨੀ ਜ਼ਿਆਦਾ ਬੇਕਿੰਗ ਪਾਊ ਸੋਡੇ ਦੀ ਲੋੜ ਨਹੀਂ ਹੁੰਦੀ, ਪਾਊਡਰ ਪਾਉਣਾ ਇਕੱਲਾ। ਅਤੇ ਵੈਨੀਲਾ ਅਸੈਂਸ ਦੇ ਕੁਛ ਡਰੋਪਸ ਪਾ ਲਏ ਮੈਂ। ਬਿਲਕੁਲ ਕੋਸੇ ਦੁੱਧ ਨਾਲ, ਰੂਮ ਟੈਂਪਰੇਚਰ ਦੁੱਧ ਨਾਲ ਆਪਾਂ ਇਹਨੂੰ ਬੈਟਰ ਨੂੰ ਮਿਕਸ ਕਰ ਲਾਂਗੇ। ਇੱਕ ਅੱਛਾ ਜਿਹਾ ਬੈਟਰ ਬਣਾ ਲਾਂਗੇ, ਬਹੁਤ ਜ਼ਿਆਦਾ ਗਾੜਾ ਵੀ ਨਹੀਂ ਅਤੇ ਬਹੁਤ ਜ਼ਿਆਦਾ ਪਤਲਾ ਵੀ ਨਹੀਂ। ਬਹੁਤ ਟੇਸਟੀ ਕੇਕ ਬਣਦਾ, ਘੱਟ ਮਿਹਨਤ ਨਾਲ ਬਣਦਾ, ਸੋਫਟ ਬਣਦਾ, ਖਾਣ ਵਿੱਚ ਬਹੁਤ ਟੇਸਟੀ ਲੱਗਦਾ। ਬੈਟਰ ਜੋ ਰੈਡੀ ਹੋ ਗਿਆ ਤਾਂ ਆਪਾਂ ਇਹਨੂੰ ਕੇਕ ਟਿਨ 'ਚ ਪਾਵਾਂਗੇ। ਟਿਨ ਮੈਂ ਪਹਿਲਾਂ ਤਿਆਰ ਕਰਕੇ ਰੱਖ ਲਿਆ, ਉਹਦੇ ਵਿੱਚ ਘਿਓ ਲਗਾ ਕੇ ਅਤੇ ਇੱਕ ਚਮਚ ਮੈਦੇ ਦਾ ਫੈਲਾ ਕੇ ਉਹਦੇ ਵਿੱਚ ਮੈਂ ਰੱਖ ਲਿਆ। ਹੁਣ ਕੇਕ ਦੇ ਬੈਟਰ ਨੂੰ ਕੇਕ ਟਿਨ 'ਚ ਟਰਾਂਸਫਰ ਕਰਾਂਗੇ, ਬਣਨ ਲਈ ਆਪਾਂ ਰੱਖ ਦਾਂਗੇ। ਜੇ ਆਪਾਂ ਬੇਕਿੰਗ ਪਾਊਡਰ ਪਾ ਦਾਂਗੇ ਬਹੁਤ ਟਾਈਮ ਲਈ ਫਿਰ ਆਪਾਂ ਬਾਹਰ ਨਹੀਂ ਰੱਖਣਾ ਹੁੰਦਾ ਬਹੁਤ, ਫਿਰ ਜਲਦੀ ਜਲਦੀ ਕੇਕ ਟਿਨ 'ਚ ਪਾ ਕੇ ਆਪਾਂ ਅਵਨ 'ਚ ਰੱਖਣਾ ਹੁੰਦਾ। ਨਹੀਂ ਫਿਰ ਬੇਕਿੰਗ ਪਾਊਡਰ ਅਤੇ ਸੋਡਾ ਜੋ ਵੀ ਆਪਾਂ ਕੇਕ 'ਚ ਪਾਉਂਦੇ ਉਹਦਾ ਨਾ ਐਕਸ਼ਨ ਖਤਮ ਹੋਣ ਲੱਗ ਜਾਂਦਾ, ਫਿਰ ਆਪਣਾ ਕੇਕ ਅੱਛੀ ਤਰ੍ਹਾਂ ਫੁੱਲਦਾ ਨਹੀਂ। ਅਤੇ ਇਹਨੂੰ ਮੈਂ ਰੱਖ ਦਿੰਦਾ ਪਤੀਲੇ ਵਿੱਚ। ਪਤੀਲੇ ਵਿੱਚ ਨਮਕ ਪਾ ਕੇ ਮੈਂ ਸਟੈਂਡ ਰੱਖ ਲਿਆ ਅਤੇ ਇਹਦੇ ਵਿੱਚ ਹੀ ਬਣਾਵਾਂਗੇ ਅੱਜ, ਅਵਨ 'ਚ ਨਹੀਂ ਬਣਾਵਾਂਗੇ। ਫਿਰ ਮੈਨੂੰ ਐਂ ਸੀ ਕਿ ਇਹਦੇ ਵਿੱਚ ਵਿਚਾਲੇ ਲਾਈਟ ਨਾ ਚੱਲ ਜਾਏ ਕਿਤੇ, ਇਸ ਕਰਕੇ ਮੈਂ ਪਤੀਲੇ 'ਚ ਹੀ ਬਣਾ ਰਹੀ ਹਾਂ। ਇੱਦਾਂ ਮੈਂ ਸਟੈਂਡ ਰੱਖਤਾ, ਨੀਚੇ ਨਮਕ ਪਾ ਕੇ। ਨਮਕ ਮੈਂ ਸਿਰਫ ਕੇਕ ਲਈ ਹੀ ਯੂਜ਼ ਕਰਦੀ ਹੁੰਦੀ ਹਾਂ, ਠੰਡਾ ਕਰਕੇ ਇਹਨੂੰ ਫਿਰ ਡੱਬੇ 'ਚ ਪਾ ਕੇ ਰੱਖ ਦਿੰਦੀ ਹਾਂ। ਤਾਂ ਆਪਾਂ ਇਹਨੂੰ ਰੱਖ ਦਿੰਦੇ ਚਾਲੀ ਪੰਤਾਲੀ ਮਿੰਟ ਲਈ।
ਟਾਈਮ ਹੋ ਰਿਹਾ ਸਵਾ ਨੌ ਦਾ। ਦਵਿੰਦਰ ਹਜੇ ਖੇਤ ਨੇ, ਖੇਤੋਂ ਆਏ ਨਹੀਂ, ਆਣਗੇ ਤਾਂ ਫੁਲਕਾ ਖਾਣਗੇ। ਬਸ ਇਕੱਲੇ ਫੁਲਕੇ ਬਣਾਉਣੇ, ਦਾਲ ਸਬਜ਼ੀ ਬਣੀ, ਆਟਾ ਗੁੰਨਿਆ ਪਿਆ ਮੇਰੇ ਕੋਲ ਤਿਆਰ ਹੀ। ਫਿਰ ਮੈंने ਕੱਪੜੇ ਪ੍ਰੈਸ ਕਰ ਲਏ, ਕੱਪੜੇ ਸੁੱਕ ਵੀ ਗਏ। ਸਵੇਰੇ ਜਲਦੀ ਧੋਤੇ ਨਾਲ ਇਹ ਫਾਇਦਾ ਹੋ ਜਾਂਦਾ, ਟਾਈਮ ਨਾਲ ਸੁੱਕ ਗਏ। ਤੇ ਹੁਣ ਦਵਿੰਦਰ ਖੇਤ ਸੀ, ਮੈਂ ਫ੍ਰੀ ਸੀ ਉਹਨਾਂ ਟਾਈਮ, ਮੈਂ ਸੋਚਿਆ ਡਸਟਿੰਗ ਵਗੈਰਾ ਹੋਰ ਕੋਈ ਕੰਮ ਨਾ ਕਰਾਂ, ਕੱਪੜੇ ਪ੍ਰੈਸ ਕਰ ਲਾਂ, ਵੀ ਹੁਣ ਨਹੀਂ ਸ਼ਾਮ ਨੂੰ ਮੈਨੂੰ ਕਰਨੇ ਪੈਣਗੇ। ਕੱਪੜੇ ਵੀ ਪ੍ਰੈਸ ਹੋ ਗਏ, ਇਹਨਾਂ ਨੂੰ ਸੰਭਾਲਦੀ ਹਾਂ। ਪਹਿਲਾਂ ਮੈਂ ਦਵਿੰਦਰ ਦੇ ਕੁੜਤੇ ਪਜਾਮੇ ਕਰਤੇ ਕਾਹਲੀ ਨਾਲ, ਮੈਂ ਕਿਹਾ ਦਵਿੰਦਰ ਨਾ ਆ ਜਾਣ, ਵੀ ਚਿੱਟੇ ਕੁੜਤੇ ਪਜਾਮੇ ਨੇ, ਉਹਨਾਂ ਨੇ ਕਦੇ ਪਾਣੇ ਨਾ ਹੋਣ। ਤਿੰਨੇ ਕੁੜਤੇ ਪਜਾਮੇ ਉਹ ਸੀਗੇ ਪ੍ਰੈਸ ਕਰਨ ਵਾਲੇ ਪਏ ਸੀਗੇ, ਉਹ ਕੀਤੇ ਪਹਿਲਾਂ, ਫਿਰ ਬਾਅਦ ਵਿੱਚ ਮੈਂ ਆਪਣੇ ਸੂਟ ਕੀਤੇ। ਕੱਪੜਿਆਂ ਦਾ ਕੰਮ ਹੋ ਗਿਆ ਖਤਮ, ਤੈਅ ਵਾਲੇ ਤੈਅ ਕਰਕੇ ਮੈਂ ਸੰਭਾਲ ਚੁੱਕੀ ਹਾਂ, ਪ੍ਰੈਸ ਵਾਲੇ ਪ੍ਰੈਸ ਹੋ ਗਏ। ਤੇ ਬਸ ਹੁਣ ਮੈਂ ਕਿਚਨ 'ਚ ਜਾਂਦੀ ਹਾਂ, ਚੱਕਲਾ ਬੇਲਣ ਨਾਲ ਲਵੇ ਲਾਉਣੀ ਆ, ਇੰਨੇ ਦਵਿੰਦਰ ਆ ਜਾਣਗੇ। ਆਉਣ ਵਾਲੀ ਹੋਣੇ, ਸਵਾ ਨੌ ਹੋ ਗਏ, ਦੋ ਬਾਅਦ ਤਾਂ ਹੁਣ ਰੋਟੀ ਦੇ ਟਾਈਮ ਆਉਣਗੇ ਆਉਣਗੇ। ਕੇਕ ਵੀ ਬਣ ਗਿਆ, ਕੇਕ ਵੀ ਬਾਹਰ ਕੱਢਤਾ ਮੈਂ, ਸੌਰੀ ਬਾਹਰ ਨਹੀਂ ਕੱਢਿਆ, ਕੱਢਦੀ ਹਾਂ, ਗੈਸ ਬੰਦ ਕਰਕੇ ਆਈ ਹਾਂ ਤੇ ਪਤੀਲੇ ਵਿੱਚੋਂ ਮੈਂ ਜਾ ਕੇ ਬਾਹਰ ਕੱਢਦੀ ਹਾਂ। ਕੇਕ ਵੀ ਬਣ ਗਿਆ ਅੱਜ, ਪੈਂਤੀ ਮਿੰਟਾਂ ਵਿੱਚ ਕੇਕ ਬਣ ਗਿਆ, ਕਿਉਂਕਿ ਮਟੀਰੀਅਲ ਥੋੜ੍ਹਾ ਸੀਗਾ ਅੱਜ, ਤੇ ਜ਼ਿਆਦਾ ਹੋਵੇ ਫਿਰ ਜ਼ਿਆਦਾ ਟਾਈਮ ਲੱਗਦਾ, ਤੇ ਮਟੀਰੀਅਲ ਕਈ ਵਾਰ ਘੱਟ ਹੁੰਦਾ, ਘੱਟ ਟਾਈਮ ਲੱਗਦਾ, ਡਿਪੈਂਡ ਕਰਦਾ ਆਪਣੇ ਕੋਲ ਕਿੰਨਾ ਕੁ ਬੈਟਰ ਆ ਕੇਕ ਦਾ, ਕਿੰਨਾ ਕੁ ਆਪਾਂ ਬਣਾ ਰਹੇ ਹਾਂਗੇ। ਅੱਜ ਪੈਂਤੀ ਮਿੰਟਾਂ 'ਚ ਬਣ ਗਿਆ, ਨਹੀਂ ਕਦੇ ਕਦੇ ਚਾਲੀ ਮਿੰਟ ਪੰਤਾਲੀ ਮਿੰਟ ਵੀ ਲੱਗ ਜਾਂਦੇ ਨੇ। ਕੇਕ ਬਣ ਕੇ ਰੈਡੀ ਹੈ। ਅੱਜ ਪੈਂਤੀ ਮਿੰਟਸ ਵਿੱਚ ਕੇਕ ਬਣ ਗਿਆ, ਪਤਾ ਨਹੀਂ ਥੋੜ੍ਹਾ ਸੀ ਉਸ ਕਰਕੇ ਬਣ ਗਿਆ, ਅਤੇ ਬਹੁਤ ਜ਼ਿਆਦਾ ਸੋਫਟ ਬਣਿਆ, ਬਹੁਤ ਸੋਫਟ ਕੇਕ ਬਣਿਆ। ਮੈਂ ਜਦੋਂ ਕੇਕ ਬਣ ਜਾਂਦਾ ਟੂਥਪਿਕ ਨਾਲ ਚੈੱਕ ਕਰਦੀ ਹੁੰਦੀ ਹਾਂ ਵੀ ਟੂਥਪਿਕ ਜੇ ਟੂਥਪਿਕ ਉੱਪਰ ਜੇ ਗਿੱਲਾ ਮਿਕਸਚਰ ਲੱਗ ਰਿਹਾ ਫਿਰ it means cake ਵਿੱਚੋਂ ਕੱਚਾ, ਹੋਰ ਟਾਈਮ ਲੱਗਣਾ। ਜੇ ਟੂਥਪਿਕ ਥੋੜ੍ਹਾ ਸੁੱਕਾ ਆ ਰਿਹਾ ਬਿਲਕੁਲ, ਫਿਰ ਥੋੜ੍ਹਾ ਕੇਕ ਯਾਨੀ ਕਿ ਬਣਿਆ ਪਿਆ। ਨਾਈਫ ਨਾਲ ਵੀ ਚੈੱਕ ਕਰ ਸਕਦੇ ਹੋ, ਟੂਥਪਿਕ ਨਾਲ ਵੀ, ਤੇ ਇਹਨੂੰ ਕਵਰ ਕਰਕੇ ਰੱਖ ਦਿੰਦੇ ਪੌਣੇ ਨਾਲ। ਇੱਕ ਭੈਣ ਨੇ ਮੈਨੂੰ ਪ੍ਰਿੰਟਰ ਲਈ ਕਿਹਾ ਸੀ, ਕਹਿੰਦੇ ਤੁਸੀਂ ਪ੍ਰਿੰਟਰ ਦੱਸਿਓ ਤੁਹਾਡੇ ਕੋਲ ਕਿਹੜਾ ਪ੍ਰਿੰਟਰ। ਸਾਡੇ ਕੋਲ ਹੈਗਾ ਜੀ ਐਚ ਪੀ ਦਾ। ਜਿੰਨਾ ਕੁ ਮੈਨੂੰ ਪਤਾ ਦੇਖੋ ਮੈਂ ਤੁਹਾਨੂੰ ਦੱਸ ਦਿੰਦੀ, ਮੈਨੂੰ ਬਹੁਤ ਜ਼ਿਆਦਾ ਨੌਲੇਜ ਨਹੀਂ ਕਿਉਂਕਿ ਬੱਚੇ ਜ਼ਿਆਦਾ ਯੂਜ਼ ਕਰਦੇ ਹੁੰਦੇ ਨੇ। ਐਚ ਪੀ ਦਾ ਪ੍ਰਿੰਟਰ ਹੈ, ਲੇਜ਼ਰ ਜੈਟ ਪ੍ਰੋ, ਆਹ ਵਾਲਾ model M F P M one two eight F W ਆਹ ਵਾਲਾ ਮਾਡਲ ਹੈ। ਤੁਸੀਂ ਗੂਗਲ 'ਤੇ ਸਰਚ ਕਰ ਸਕਦੇ ਹੋ ਇਹਦੇ ਫੀਚਰਸ ਜ਼ਿਆਦਾ ਜਾਣਕਾਰੀ ਲਈ। ਅਤੇ ਟੱਚ ਸਕਰੀਨ ਇਹਦੀ ਦਿੱਤੀ ਹੋਈ ਹੈ, ਵਾਈਫਾਈ ਨਾਲ ਇਹ ਕਨੈਕਟ ਹੋ ਜਾਂਦਾ। ਆਪਾਂ ਆਪਣੇ ਫੋਨ ਤੋਂ ਮੋਬਾਈਲ ਨਾਲ ਕਨੈਕਟ ਕਰਕੇ ਵੀ ਪ੍ਰਿੰਟ ਕੱਢ ਸਕਦੇ ਹਾਂ ਇਹਦੇ ਵਿੱਚੋਂ, ਜੇ ਆਪਾਂ ਫੋਨ 'ਚੋਂ ਕਿਸੇ ਵਿੱਚ ਡਾਕੂਮੈਂਟ ਦਾ ਪ੍ਰਿੰਟ ਕੱਢਣਾ। ਇਹਦੇ ਵਿੱਚ ਕਾਪੀ, ਫੈਕਸ, ਸਕੈਨ ਇਹ ਵਾਲੇ ਫੰਕਸ਼ਨਸ ਨੇ, ਹੈ ਨਾ। ਫੋਟੋ ਸਟੇਟ ਆਪਾਂ ਕਰ ਸਕਦੇ, black and white photo stat ਹੁੰਦੇ, ਕਲਰਡ ਨਹੀਂ ਇਹ ਹੈਗਾ। ਕਾਫੀ ਸਾਰੇ ਫੰਕਸ਼ਨਸ ਮਿਲ ਜਾਂਦੇ ਨੇ। ਬਾਕੀ ਤੁਸੀਂ ਗੂਗਲ 'ਤੇ ਇਹਦੇ ਫੀਚਰਸ ਸਰਚ ਕਰ ਲਿਓ, ਫਿਰ ਤੁਸੀਂ ਆਪਦੀ ਨੀਡ ਦੇਖਿਓ ਕਿ ਤੁਹਾਡੇ ਬੱਚਿਆਂ ਨੂੰ ਕਿੰਨੇ ਕੁ ਫੀਚਰਸ ਵਾਲਾ ਚਾਹੀਦਾ। ਇਹਦੇ ਵਿੱਚ ਆਪਾਂ ਕੋਈ ਵੀ ਫੋ ਡਾਕੂਮੈਂਟ ਫੋਟੋ ਸਟੇਟ ਕਰ ਸਕਦੇ, ਸਕੈਨ ਕਰ ਸਕਦੇ, I D copy ਕਰ ਸਕਦੇ ਹੈਗੇ। ਅਤੇ ਸਪੀਡ ਵੀ ਇਹਦੀ ਅੱਛੀ ਹੈ, ਹੁਣ ਤੱਕ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ ਇਹਦੇ ਵਿੱਚ। ਜਿਵੇਂ ਦੋ ਸਾਲਾਂ ਤੋਂ ਅਸੀਂ ਯੂਜ਼ ਕਰ ਰਹੇ ਹਾਂ। ਪਹਿਲਾਂ ਸਿੰਪਲ ਪ੍ਰਿੰਟਰ ਸੀਗਾ ਅਤੇ ਹੁਣ ਫੋਟੋ ਸਟੇਟ ਵਾਲਾ ਲੈ ਕੇ ਆਂਦਾ, ਅੱਛਾ ਈਜ਼ੀ ਹੋ ਜਾਂਦਾ, ਲੇਕਿਨ ਡਾਕੂਮੈਂਟਸ ਲੈ ਕੇ ਆਪਾਂ ਨੂੰ ਕਿਤੇ ਭੱਜਣਾ ਨਹੀਂ ਪੈਂਦਾ, ਘਰ ਵਿੱਚ ਆਪਾਂ ਫੋਟੋ ਕਾਪੀ ਫੋਟੋ ਸਟੇਟ ਕਰ ਸਕਦੇ ਹਾਂ। ਔਰ ਮੈਂ ਸਿਰਫ ਫੋਟੋ ਸਟੇਟ ਵਾਲਾ ਫੰਕਸ਼ਨ ਯੂਜ਼ ਕਰਦੀ ਹੁੰਦੀ ਹਾਂ, ਫੋਟੋ ਕਾਪੀ ਕਰਨੀ ਹੋਵੇ ਜੀ। ਇੱਥੇ ਆਪਾਂ ਡਾਕੂਮੈਂਟ ਰੱਖ ਕੇ ਆਪਣਾ ਸਕੈਨ ਕਰ ਸਕਦੇ ਹਾਂ। ਔਰ ਜ਼ਿਆਦਾ ਨੌਲੇਜ ਲਈ ਤੁਸੀਂ ਗੂਗਲ 'ਤੇ ਸਰਚ ਕਰ ਲਿਓ। ਮੈਨੂੰ ਜਿੰਨਾ ਕੁ ਪਤਾ ਸੀ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਮਾਡਲ ਦੱਸਤਾ ਮੈਂ ਤੁਹਾਨੂੰ, ਇਹ ਮਾਡਲ ਹੈ ਨਾ। ਜਿੰਨਾ ਕੁ ਮੈਂ ਯੂਜ਼ ਕਰਦੀ ਮੈਨੂੰ ਠੀਕ ਲੱਗਦਾ, ਬਾਕੀ ਮੈਨੂੰ ਜ਼ਿਆਦਾ ਫੀਚਰਸ ਬਾਰੇ ਇੰਨੀ ਜ਼ਿਆਦਾ ਨੌਲੇਜ ਨਹੀਂ ਕਿਉਂਕਿ ਬੱਚੇ ਯੂਜ਼ ਕਰਦੇ ਹੁੰਦੇ ਨੇ। ਮੈਂ ਸਿਰਫ ਇਹਦਾ ਫੋਟੋ ਕਾਪੀ ਵਾਲਾ ਫੰਕਸ਼ਨ ਯੂਜ਼ ਕਰਦੀ ਹਾਂ।
ਇਹ ਸ਼ਾਮ ਦਾ ਨਾ ਸਵਾ ਕੁ ਛੇ ਦਾ ਟਾਈਮ ਆ, ਸਵਾ ਛੇ ਵਜੇ ਨੂੰ ਮੈਂ ਸ਼ਾਮ ਦੀ ਸਬਜ਼ੀ ਬਣਾ ਲਈ ਸੀ ਭਿੰਡੀ ਦੀ। ਔਰ ਸਾਈਡ 'ਤੇ ਮੈਂ ਸ਼ਾਹੀ ਪਨੀਰ ਦਾ ਮਸਾਲਾ ਤਿਆਰ ਕਰਕੇ ਰੱਖ ਲਿਆ, ਕਿਉਂਕਿ ਦੋ ਵਾਰ ਮਸਾਲਾ ਬਣਾਉਣਾ ਪੈਂਦਾ ਹੈ ਨਾ। ਇੱਕ ਵਾਰ ਇਹ ਲਸਣ, ਪਿਆਜ਼, ਕਾਜੂ, ਹਰੀ ਮਿਰਚ, ਟਮਾਟਰ ਇਹ ਪਾ ਕੇ ਮੈਂ ਫਰਾਈ ਕਰ ਲਿਆ ਸਾਰਾ ਕੁਛ। ਫਿਰ ਜਦੋਂ ਠੰਡਾ ਹੋ ਗਿਆ, ਫਿਰ ਮੈਂ ਇਹਨੂੰ ਮਿਕਸੀ 'ਚ ਗ੍ਰਾਈਂਡ ਕਰੂੰ, ਗ੍ਰਾਈਂਡ ਕਰਕੇ ਰੱਖ ਲੂੰਗੀ, ਸਬਜ਼ੀ ਬਣਾਉਂਗੀ ਸਵੇਰੇ ਸਵੇਰੇ, ਥੋੜ੍ਹਾ ਮੈਨੂੰ ਈਜ਼ੀ ਹੋ ਜਾਊਗਾ ਫਿਰ, ਕਿਉਂਕਿ ਦੋ ਵਾਰ ਮਸਾਲਾ ਫਰਾਈ ਕਰਨਾ ਪੈਂਦਾ। ਔਰ ਇੱਧਰ ਮੈਂ ਰਾਇਤਾ ਕੱਦ ਰਾਇਤਾ ਲਈ ਕੱਦੂ ਬੋਇਲ ਕਰ ਲਿਆ ਸੀ, ਕੱਦੂਕਸ ਕਰਕੇ ਇਹ ਬੋਇਲ ਕਰਿਆ ਪਿਆ। ਅਤੇ ਫਿਰ ਮੈਂ ਹੁਣ ਵੋਕ ਕਰਨ ਜਾਂਦੀ ਹਾਂ, ਆ ਕੇ ਬਾਕੀ ਦੀ ਤਿਆਰੀ ਕਰੂੰਗੀ। ਅਤੇ ਵੋਕ ਕਰਕੇ ਆ ਗਈ ਸੀ ਮੈਂ, ਤਾਂ ਹੁਣ ਮੈਂ ਪਾ ਰਹੀ ਹਾਂ ਕੱਦੂ ਦਾ ਰਾਇਤਾ, ਪਾ ਕੇ ਰੱਖਦਾ, ਫਿਰ ਖਾਣਾ ਖਾਵਾਂਗੇ ਸਾਰੇ ਜਾਣੇ। ਪਹਿਲਾਂ ਮੈਂ ਕਿਹਾ ਚਲੋ ਫਰਿੱਜ ਵਿੱਚ ਫਿਰ ਉਹ ਹੋ ਜਾਊਗਾ, ਜ਼ਿਆਦਾ ਚਿਲਡ ਜਿਹਾ ਹੋ ਜਾਊ, ਵਧੀਆ ਲੱਗਦਾ ਠੰਡਾ ਠੰਡਾ, ਕੰਮ ਵੀ ਆਪਣਾ ਈਜ਼ੀ ਹੋ ਜਾਂਦਾ, ਪਹਿਲਾਂ ਹੀ ਸਾਰੀ ਤਿਆਰੀ ਕਰਕੇ ਰੱਖ ਲਓ। ਸੋ ਮੈਂ ਡਿਨਰ ਦੀ ਲੱਗੀ ਸੀ ਤਿਆਰੀ ਕਰਨ ਹੁਣ। ਦਹੀਂ ਨੂੰ ਥੋੜ੍ਹਾ ਜਿਹਾ ਦੁੱਧ ਪਾ ਕੇ ਫੈਂਟ ਲਿਆ, ਕਿਉਂਕਿ ਗਾੜ੍ਹੀ ਹੁੰਦੀ ਆ, ਰਾਇਤਾ ਥੋੜ੍ਹਾ ਪਤਲਾ ਹੀ ਵਧੀਆ ਲੱਗਦਾ। ਦੁੱਧ ਪਾ ਲਿਆ ਕੁਛ, ਮੈਂ ਥੋੜ੍ਹਾ ਜਿਹਾ ਪਾਣੀ ਵੀ ਪਾ ਲੂੰਗੀ, ਪਾਣੀ ਨਾਲ ਵੀ ਟੈਕਸਚਰ ਵਧੀਆ ਹੋ ਜਾਊਗਾ, ਇਕੱਲਾ ਦੁੱਧ ਨਾਲ ਵੀ ਨਹੀਂ ਹੁੰਦਾ, ਪਾਣੀ ਨਾਲ ਵੀ ਅੱਛਾ ਲੱਗਦਾ। ਇਹ ਮੈਂ ਪਾ ਰਹੀ ਹਾਂ ਬੂੰਦੀ ਮਸਾਲਾ, ਜੋ ਤੁਹਾਡੇ ਨਾਲ ਮੈਂ ਸ਼ੇਅਰ ਕਰ ਚੁੱਕੀ ਹਾਂ। ਬਸ ਇੱਕ ਵਾਰ ਇੱਕ ਬੋਟਲ ਖੋਲ੍ਹੋ ਅਤੇ ਮਸਾਲਾ ਪਾਓ, ਅਲੱਗ ਅਲੱਗ ਚੀਜ਼ਾਂ ਪਾਉਣ ਦੀ ਫਿਰ ਜ਼ਰੂਰਤ ਨਹੀਂ ਹੁੰਦੀ, ਈਜ਼ੀ ਹੋ ਜਾਂਦਾ ਆਪਣਾ ਕੰਮ। ਇਹਦੇ ਵਿੱਚ ਥੋੜ੍ਹਾ ਜਿਹਾ ਪਾ ਲੈਂਦੀ ਪਾਣੀ। ਪਾਣੀ ਪਾ ਕੇ ਪਹਿਲਾਂ ਮੈਂ ਦਹੀਂ ਨੂੰ ਪਤਲਾ ਕਰ ਲੈਂਦੀ, ਫਿਰ ਮੈਂ ਪਾਉਂਗੀ ਇਹਦੇ ਵਿੱਚ ਕੱਦੂਕਸ ਕਰਿਆ ਹੋਇਆ ਕੱਦੂ। ਗਰਮੀ ਵਿੱਚ ਅੱਛਾ ਲੱਗਦਾ ਰਾਇਤਾ ਔਰ ਹੈਲਦੀ ਵੀ ਹੁੰਦਾ ਖਾਣਾ। ਵਿੱਚ ਆਪਾਂ ਖੀਰਾ, ਜੇ ਕੱਦੂ ਦਾ ਵੀ ਨਹੀਂ ਰਾਇਤਾ ਖਾਣਾ, ਕਦੇ ਕਦੇ ਖੀਰਾ ਪਾ ਲਓ, ਟਮਾਟਰ ਪਾ ਲਓ, ਪਿਆਜ਼ ਪਾ ਲਓ ਬਰੀਕ ਕੱਟ ਕੇ, ਉਹ ਵੀ ਅੱਛਾ ਲੱਗਦਾ। ਬੋਇਲਡ ਆਲੂ ਦਾ ਰਾਇਤਾ ਪਾ ਲਓ, ਉਹ ਵੀ ਅੱਛਾ ਲੱਗਦਾ। ਠੰਡੇ ਠੰਡਾ ਚੀਜ਼ਾਂ ਖਾਣੀ ਗਰਮੀ ਵਿੱਚ ਅੱਛੀਆਂ ਲੱਗਦੀਆਂ ਨੇ। ਸੋ ਰਾਇਤਾ ਪਾਉਣ ਤੋਂ ਬਾਅਦ ਫਿਰ ਮੈਂ ਪਨੀਰ ਦਾ ਜਿਹੜਾ ਮਸਾਲਾ ਤਿਆਰ ਕਰਕੇ ਰੱਖਿਆ ਸੀ, ਇਹ ਮੈਂ ਮਿਕਸੀ 'ਚ ਗ੍ਰਾਇੰਡ ਕਰਕੇ ਰੱਖ ਲੂੰਗੀ, ਇਹਦਾ ਪੇਸਟ ਬਣਾ ਕੇ। ਫਿਰ ਮੋਰਨਿੰਗ ਵਿੱਚ ਬਣਾਉਂਗੀ ਸਬਜ਼ੀ, ਫਿਰ ਥੋੜ੍ਹਾ ਨਾ ਕੰਮ ਈਜ਼ੀ ਹੋ ਜਾਂਦਾ ਆਪਦਾ, ਨਹੀਂ ਤਾਂ ਮੋਰਨਿੰਗ ਵਿੱਚ ਕੰਮ ਸਾਈਡ ਬਾਏ ਸਾਈਡ ਹੋਰ ਵੀ ਕਾਫੀ ਸਾਰੇ ਹੁੰਦੇ ਨੇ। ਫਿਰ ਮੈਂ ਕਿਹਾ ਚਲੋ ਇੰਨੀ ਕੁ ਤਿਆਰੀ ਮੈਂ ਹੁਣ ਕਰਕੇ ਰੱਖ ਲੈਂਦੀ ਹਾਂ। ਕੰਮ ਮੈਨੂੰ ਸ਼ਾਮ ਨੂੰ ਵੀ ਅੱਜ ਕਾਫੀ ਸੀ, ਥਕਾਵਟ ਵੀ ਮੈਨੂੰ ਬਹੁਤ ਹੋ ਗਈ ਸੀ ਕੰਮਾਂ ਕਰਕੇ। ਕਈ ਵਾਰ ਤਾਂ ਕਿਚਨ ਦਾ ਕੰਮ ਬਹੁਤ ਹੀ ਘੱਟ ਹੁੰਦਾ, ਕਈ ਵਾਰ ਬਹੁਤ ਜ਼ਿਆਦਾ ਲੋਡ ਹੁੰਦਾ ਕੰਮ ਦਾ। ਅਤੇ ਮਸਾਲਾ ਮਿਕਸੀ 'ਚ ਪੀਸ ਲੈਂਦੇ ਹਾਂ। ਫਿਰ ਆਏਂ ਸੀ ਮੈਨੂੰ ਸੀ ਸਵੇਰ ਦੇ ਮੇਰੇ ਕੰਮ ਈਜ਼ੀ ਹੋ ਜਾਣਗੇ, ਕਿਉਂਕਿ ਸਵੇਰੇ ਵੀ ਮੈਨੂੰ ਕਰਨੇ ਹੀ ਪੈਣਗੇ। ਥੋੜ੍ਹਾ ਜਿਹਾ ਫਿਰ ਐਂ ਪਲੈਨਿੰਗ ਜਿਹੀ ਕਰਕੇ ਚੱਲੀਏ ਨਾ, ਆਪਦੇ ਕੰਮ ਸੌਖੇ ਹੋ ਜਾਂਦੇ ਨੇਗੇ। ਫਿਰ ਇਹਨੂੰ ਮੈਂ ਕੰਟੇਨਰ 'ਚ ਕੱਢ ਕੇ ਰੱਖ ਲੂੰਗੀ ਸਟੀਲ ਦੇ ਡੱਬੇ ਵਿੱਚ। ਫਿਰ ਸਵੇਰੇ ਬਣਾਵਾਂਗੇ ਸ਼ਾਹੀ ਪਨੀਰ ਦੀ ਸਬਜ਼ੀ। ਸ਼ਾਹੀ ਪਨੀਰ ਦੀ ਸਬਜ਼ੀ ਲਈ, ਕੋਫਤੇ ਦੀ ਸਬਜ਼ੀ ਲਈ, ਮਲਾਈ ਕੋਫਤੇ ਦੀ ਸਬਜ਼ੀ ਲਈ ਐਂਡ ਕੜਾਹੀ ਪਨੀਰ ਦੀ ਸਬਜ਼ੀ ਲਈ ਇੱਦਾਂ ਹੀ ਸੇਮ ਤਰ੍ਹਾਂ ਦੀ ਗ੍ਰੇਵੀ ਬਣਦੀ ਹੈ। ਡਬਲ ਫਰਾਈ ਕਰਨਾ ਪੈਂਦਾ ਮਸਾਲਾ ਦੋ ਵਾਰੀ। ਹੁਣ ਦ ਦੁਬਾਰਾ ਇਹਨੂੰ ਫਰਾਈ ਕਰਾਂਗੇ ਤਾਂ ਬਹੁਤ ਘੱਟ ਟਾਈਮ ਵਿੱਚ ਫਰਾਈ ਹੋ ਜੂ, ਜ਼ਿਆਦਾ ਟਾਈਮ ਨਹੀਂ ਲੱਗੂਗਾ। ਇੱਕ ਵਾਰ ਆਪਾਂ ਇਹਨੂੰ ਫਰਾਈ ਕਰ ਲਿਆ, ਫਿਰ ਮਿਕਸੀ 'ਚ ਹੁਣ ਆਪਾਂ ਪੀਸ ਲਿਆ, ਤਾਂ ਇਹਨੂੰ ਫਰਾਈ ਕਰਾਂਗੇ ਨਾ ਜਦੋਂ ਆਪਾਂ ਸੁਬਾਹ, ਤਾਂ ਬਹੁਤ ਜ਼ਿਆਦਾ ਟਾਈਮ ਲੱਗਣਾ, ਸਿਰਫ ਦੋ ਤਿੰਨ ਮਿੰਟ ਵਿੱਚ ਇਹ ਮਸਾਲਾ ਫਰਾਈ ਹੋ ਜਾਣਾ।
ਤੇ ਮੈਂ ਕਿਹਾ ਹੁਣ ਚਲੋ ਡਿਨਰ ਲਈ ਮੈਂ ਸੈਲਡ ਵੀ ਕੱਟ ਕੇ ਰੱਖ ਲੈਂਦੀ ਹਾਂ। ਆਟਾ ਗੁੰਨਿਆ ਹੋਇਆ ਸੀ, ਸਬਜ਼ੀ ਬਣੀ ਹੋਈ ਸੀਗੀ ਤੇ ਮੈਂ ਆਪਣੇ ਲਈ ਥੋੜ੍ਹੀ ਜਿਹੀ ਮੈਂ ਖਿਚੜੀ ਬਣਾਈ ਸੀ, ਦਲੀ ਹੋਈ ਹਰੀ ਮੂੰਗੀ ਦਾਲ ਦੀ ਤੇ ਚੌਲਾਂ ਦੀ। ਦੋ ਚਮਚ ਮੈਂ ਚਾਵਲ ਪਾਏ ਸੀ, ਸਿਰਫ ਚਮਚ, ਦੋ ਚਮਚ ਚਾਵਲ ਪਾਏ ਸੀ, ਤਿੰਨ ਚਮਚ ਮੈਂ ਦਾਲ ਦੇ ਪਾਏ ਸੀ ਤੇ ਬਹੁਤ ਟੇਸਟੀ ਖਿਚੜੀ ਬਣੀ। ਥੋੜ੍ਹੀ ਜਿਹੀ ਬਣਾਈ ਸੀ, ਪਤਲੀ ਜਿਹੀ, ਤੇ ਖਿਚੜੀ ਵੀ ਮੇਰੀ ਬਣ ਗਈ ਸੀਗੀ। ਇੱਧਰ ਮੈਂ ਕੱਟ ਰਹੀ ਹਾਂ ਸੈਲਡ। ਫਿਰ ਪਹਿਲਾਂ ਡਿਨਰ ਦੀ ਤਿਆਰੀ ਹੋਵੇ ਤਾਂ ਫਿਰ ਫੁਲਕਾ ਬਣਾਈ ਚਲੋ, ਬਾਕੀ ਸਾਰਾ ਸਮਾਨ ਤਿਆਰ ਹੋਵੇ, ਆਪਣੇ ਕੋਲ ਪਿਆ ਹੋਵੇ, ਤਾਂ ਆਪਣਾ ਕੰਮ ਈਜ਼ੀ ਹੋ ਜਾਂਦਾ। ਫਿਰ ਵਾਰੀ ਵਾਰੀ ਤਵਾ ਛੱਡ ਕੇ ਚੀਜ਼ਾਂ ਨਹੀਂ ਚੱਕਣੀਆਂ ਧਰਨੀਆਂ ਪੈਂਦੀਆਂ। ਅੱਜ ਨਾ ਮੈਨੂੰ ਕਮੈਂਟ ਆਇਆ ਇੱਕ, ਤੁਹਾਨੂੰ ਦੱਸਦੀ ਹਾਂ।
ਹੂੰ।
ਕਹਿੰਦੇ ਕੰਮ ਤੋਂ ਛੁੱਟੀ ਲੈ ਕੇ, cleaning ਤੋਂ ਛੁੱਟੀ ਲੈ ਕੇ ਵੀਰ ਜੀ ਨੂੰ ਲੈ ਕੇ ਘੁੰਮਣ ਚੱਲ ਜਾਓ। ਹੈਂ, ਕਮੈਂਟ ਆਇਆ, ਕਹਿੰਦੇ cleaning ਤੋਂ ਛੁੱਟੀ ਲੈ ਕੇ ਘੁੰਮਣ ਚੱਲ ਜਾਓ।
ਹੂੰ। ਵਗ ਜਾਂਗੇ, ਕੰਮ ਧੰਦੇ ਮਾੜੇ ਮੋਟੇ ਰਹਿ ਜਾਂਦੇ।
ਕੱਲ੍ਹ ਕੱਲ੍ਹ ਸਾਡੀ ਇਸੇ ਟੋਪਿਕ ਤੇ ਗੱਲ ਹੋਈ ਸੀ। ਮੈਂ ਦਵਿੰਦਰ ਨੂੰ ਕਿਹਾ ਵੀ ਚਲੋ ਕਿਤੇ ਘੁੰਮ ਕੇ ਆਉਂਦੇ, ਘਰੇ ਬੈਠੇ ਬੈਠੇ ਬੋਰ ਜਿਹੇ ਹੋ ਗਏ। ਮੈਨੂੰ ਕਹਿੰਦੇ ਚਲੋ ਬਣਾ ਲਓ ਪ੍ਰੋਗਰਾਮ ਵੀ ਕਿਤੇ ਚੱਲਦੇ ਹਾਂ। ਫਿਰ ਮੈਂ ਸੋਚਿਆ ਵੀ ਕਿੱਥੇ ਚੱਲੀਏ, ਗਰਮੀ ਤਾਂ ਇੰਨੀ, ਘਰੋਂ ਤਾਂ ਨਿਕਲਣ ਨੂੰ ਜੀਅ ਨਹੀਂ ਕਰਦਾ। ਮੈਂ ਕਿਹਾ ਜਿੰਨਾ ਖਰਚਾ ਬਾਹਰ ਕਰਾਂਗੇ, ਇੱਦੋਂ ਤਾਂ ਘਰੇ ਦਿਨ ਰਾਤ ਏ ਸੀ ਲਾ ਕੇ ਬੈਠੇ ਰਹੋ, ਹੈ ਨਾ। ਘੁੰਮਣ ਤੋਂ ਹੀ ਵਧੀਆ ਆਰਾਮਦਾਰੀ ਤਾਂ ਰਵਾਂਗੇ। ਕੁਛ ਬਾਹਰ ਜਾ ਕੇ ਅੱਛਾ ਫੂਡ ਖਾਇਓ, ਘਰੇ ਏ ਸੀ 'ਚ ਰਹੋ। ਘੁੰਮਣ ਨਾਲ ਤਾਂ ਇਹ ਵਧੀਆ, ਗਰਮੀ ਤਾਂ ਘੁੰਮਣ ਨੂੰ ਵੀ ਦਿਲ ਨਹੀਂ ਕਰਦਾ, ਕਿਤੇ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ ਹੈਗਾ। ਇਸ ਕਰਕੇ ਅਸੀਂ ਪਲਾਨ ਡਰੋਪ ਕਰਤਾ ਵੀ ਅਸੀਂ ਕਿਤੇ ਘੁੰਮਣਾ ਨਹੀਂ ਹੈਗਾ। ਜੇ ਘੁੰਮਾਂਗੇ ਤਾਂ ਵੱਡਾ ਟੂਰ ਹੀ ਲਾਵਾਂਗੇ, ਇੱਦਾਂ ਗਰਮੀ 'ਚ ਨਹੀਂ ਜਾਂਦੇ ਇੱਕ ਦੋ ਦਿਨਾਂ ਲਈ ਕਿਤੇ ਵੀ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।